ਇੱਕ ਪਾਸੇ Fakkar Jhanda ਵਾਲਾ, ਪਰੇ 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 ਪਰੇ, ਆਓ ਸਾਨ ਭਿੜ ਪਏ, ਹਾਨ ਪਰਵਾਨ, ਹਾਨ ਪਰਵਾਨ, ਲਾਗੀ ਜਾਨ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆਓ ਬੱਲੇ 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 ਬੱਲੇ।
ਏ
ਇੱਕ ਪਾਸੇ ਝਨੇੜੀ ਵਾਲਾ, ਇੱਕ ਪਾਸੇ ਗੁਰੂ ਸਰੀਆ। ਆ ਰੇਡ ਤੇ ਜਿੱਤ ਹਾਰ, ਆ ਰੇਡ ਤੇ ਜਿੱਤ ਹਾਰ, ਆ ਰੇਡ ਤੇ ਜਿੱਤ ਹਾਰ, ਹਾਰ ਜਿੱਤ ਹਾਰ। ਲੈ ਵੀ
Ugoke ਤੇ Sailbrah. ਐ Babbu Jhaneri ਵਾਲਾ ਲਾ ਦੇ ਹੋਡੇ, Soni Fakkar Jhanda ਵਾਲਾ ਤੂੰ ਵੀ ਖਿੱਚਾ ਤਿਆਰੀ। ਕੋਈ ਗੱਲ ਨਹੀਂ, ਮੰਨਦੇ ਆ ਵੀ ਰਾਤ ਹਨੇਰਾ ਹੋਇਆ, Soni ਦਾ ਸਰੀਰ ਥੋੜਾ ਥੱਕਿਆ ਪਿਆ, ਕੋਈ ਗੱਲ ਨਹੀਂ Soni ਹੋ ਤਕੜਾ, ਕਰ ਹੌਸਲਾ। ਆਪਾਂ ਜਲਦੀ ਇਸ ਮੈਚ ਦੀ ਸ਼ੁਰੂਆਤ ਕਰੀਏ।
ਔਰ ਜੰਡਸਰ ਦੀ ਧਰਤੀ ਹੈ, ਮੀਰੀ ਪੀਰੀ ਦੇ ਮਾਲਕ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਗੱਲ ਚੱਲਦੀ ਹੈ ਬੀੜ ਬਾਬਾ ਬੁੱਢਾ ਸਾਹਿਬ, ਪੁੱਤਰਾਂ ਦੇ ਦਾਨੀ ਉਹਨਾਂ ਦੀ, ਤੇ ਕਹਿੰਦੇ ਆਹ ਗੁਰੂ ਘਰ ਦੇ ਵਿੱਚ ਵੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਪੁੱਤਾਂ ਵਾਲਿਆਂ ਨੂੰ ਪੁੱਤ ਤੇ ਦੁੱਧਾਂ ਵਾਲਿਆਂ ਨੂੰ ਦੁੱਧ।
ਲਓ ਮੈਚ ਦੀ ਸ਼ੁਰੂਆਤ ਹੋ ਗਈ ਆ। ਭੋਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ kabaddi ਪਾਉਣ ਦੇ ਲਈ Bhola Chalani ਵਾਲਾ ਹਰਿਆਣੇ ਕਾ ਸ਼ੋਰਾ, ਤੇ ਦੂਸਰੇ ਪਾਸੇ ਬੀਬੀ 31 ਵਾਲਾ ਮੁੰਡਾ ਮਾਨਸਾ। ਆਹ ਝੰਡਾ ਕਲਾਂ ਦਾ Soni ਕੋਸ਼ਿਸ਼ ਕਰਦਾ ਹੋਇਆ, ਪਰ ਜਾਨਦਾਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮਨੀ ਜੇਠੂ ਕਾਲਾ ਵੀ ਪਹੁੰਚ ਗਿਆ ਵੀ ਮਨੀ ਤੇਰਾ ਵੀ ਧੰਨਵਾਦ ਜੀ ਆਇਆਂ ਨੂੰ।
ਮਨੀ ਦਾ ਵੀ ਧੰਨਵਾਦ ਹੈ। ਆਓ ਸਾਹਮਣੇ ਕਹਿੰਦੇ ਗੁਰੂ ਸਰੀਆ। ਗੱਲ ਇੱਥੇ ਵੀ ਅੜਦੀ ਹੈ ਕੀਤਿਆ, ਖਿਡਾਰੀ ਕਿਸੇ ਹੋਰ ਟੂਰਨਾਮੈਂਟ ਤੇ ਖੇਡ ਰਿਹਾ ਹੁੰਦਾ, ਉੱਥੋਂ ਹਾਰ ਕੇ ਜਦੋਂ ਦੂਜੇ ਟੂਰਨਾਮੈਂਟ ਤੇ ਜਾਂਦਾ ਤੇ ਕਈ ਟੀਮਾਂ ਕਈ ਕਮੇਟੀਆਂ ਨੂੰ ਵਿਪਤਾ ਪੈ ਜਾਂਦੀ ਹੈ। ਭਰਾ ਬਣ ਕੇ ਇੱਕ ਮੈਚ ਇੱਕ ਦਿਨ ਹੀ ਖੇਡਿਆ ਕਰੋ ਤੇ ਬੜਾ ਧੰਨਵਾਦ ਹੈ। ਔਰ ਕਿਉਂਕਿ ਮੁੜ ਕੇ ਉਡੀਕਦੇ ਉਡੀਕਦੇ ਕਈਆਂ ਦੇ ਕਈ ਮੇਲੇ ਖਰਾਬ ਹੁੰਦੇ ਆ ਤੇ ਰਾਤ ਦੇ ਜਿਹੜੇ 12-12 2-2 ਵੱਜਦੇ ਆ, ਉਹ ਵੀ ਇਸੇ ਕਾਰਨ ਹੀ ਵੱਜਦੇ ਆ ਵੀ ਸਾਡੇ ਵੱਡੇ ਆ ਜਾਣ। ਵੱਡਿਆਂ ਦਾ ਵੀ ਧੰਨਵਾਦ ਹੈ। ਮਾਲੇੜਾ ਚੱਲ ਹੁਣ, ਚੱਲ ਹੁਣ, ਚੱਲ ਹੁਣ, ਆ ਗਿਆ ਭਰਾ ਸਾਡਾ, ਜਿਉਂਦੇ ਵਸਦੇ ਰਹੋ। ਘਰਾਚੋਵਾਲ ਦੀ ਰੇਡ, ਰੋਡਿਆਂ ਵਾਲਾ ਸਗਰਾਜ ਗੱਲ ਕਰਦਾ।
ਲਓ ਕਹਿੰਦੇ Shanty Gharacho ਵਾਲਾ kabaddi ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ। ਅਗਲੇ ਮੈਚ ਦੀਆਂ ਟੀਮਾਂ ਵੀਰ ਬਣ ਕੇ ਲੇਟ ਨਾ ਹੋਇਓ, ਭੱਜ ਕੇ ਆ ਜਾਓ ਅਗਲੇ ਮੈਚ ਦੀਆਂ ਟੀਮਾਂ। ਗੁਰਪ੍ਰੀਤ ਜੰਗੀ ਵਾਲਾ ਵੀ ਆ ਗਿਆ, ਗੱਲਾਂ ਦਾ ਮੁੰਡਾ ਗੁਰਪ੍ਰੀਤ ਦਾ ਵੀ ਧੰਨਵਾਦ ਜੀ ਆਇਆਂ ਨੂੰ ਆਖਾਂਗੇ। ਆਓ ਸਾਹਮਣੇ ਪੈਂਦੀ ਹੋਈ ਰੇਡ, ਬਾਈ ਦੀਆਂ ਪੱਟਾਂ ਤੇ ਥਾਪੀਆਂ। ਲੈ ਵੀ ਕਾਲਿਆ ਮਾਲੇ ਵਾਲਿਆ ਜਿਹੜਾ ਲੇਟ ਹੋਇਆ ਹੁਣ ਲੇਟਾ ਕੱਢ ਕੇ ਜਾਵੇ, ਗੱਲ ਫੇਰ ਬਣਨੀ ਹੈ। ਆ ਪੈਂਦੀ ਰੇਡ ਆ ਕਾਲਾ ਮਾਲੇ ਵਾਲਾ।
ਇਹ ਐਸੇ ਗੱਲ ਨੂੰ ਉਡੀਕਦੇ ਸੀਗੇ ਮੇਰੇ ਮਿੱਤਰੋ, ਆਏ ਉਡੀਕ ਹੁੰਦੀ ਸੀਗੀ। ਆਓ ਘਰਾਚੋ ਵਾਲਾ ਭੱਜ ਗਿਆ ਭਰਾ ਬਣ ਕੇ, ਇੱਥੋਂ ਬਹਿ ਜਾਓ ਵੀਰ ਬਣ ਕੇ ਬਹਿ ਜਾਓ, ਬਹੁਤ ਧੰਨਵਾਦ ਤੁਹਾਡਾ। ਉਧਰ ਸ਼ਹੀਦ ਭਗਤ ਸਿੰਘ ਜੀ ਸਪੋਰਟਸ ਕਲੱਬ ਉਹਨਾਂ ਵੱਲੋਂ ਕਹਿੰਦੇ Mander ਜੱਫਾ ਲਾਵੇਗਾ ਤੇ 500 ਦੇ ਮਾਨ ਸਨਮਾਨ ਦਿੱਤੇ ਜਾਣਗੇ। 365 Kabaddi.com ਦਾ ਪਿੰਡ ਹੈ ਆ, ਜਿੱਥੇ ਨਾਨਕੇ ਦਾ ਟਰੈਕਟਰ ਵੀ ਤਿਆਰ ਕਰਦਾ ਬਿੱਲਾ ਸੇਲਬਰੇ ਵਾਲਾ ਭਰਾ ਸਾਡਾ ਮੇਰੇ ਮਿੱਤਰੋ। ਆ ਇਹ ਕਹਿੰਦੇ ਗੋਗੀ ਸੇਲਬਰੇ ਦੀ ਧਰਤੀ ਹੈ। ਲਾਡੀ ਭਰਾ ਸਾਡਾ ਕਹਿੰਦੇ ਇੰਗਲੈਂਡ ਦੇ ਵਿੱਚ ਰਹਿੰਦਾ, ਜਿਹਦੀ ਯਾਰੀ ਹੈ ਕਹਿੰਦੇ ਭਾਲੇ ਬੱਲੇ ਠੱਠੇ ਦੇ ਨਾਲ ਇੰਗਲੈਂਡ ਤੋਂ ਸਿੱਧੀਆਂ ਤਾਰਾਂ ਜੋੜੀਆਂ। ਉਧਰ ਕਹਿੰਦੇ ਕੌਣ ਝਨੇੜੀ ਵਾਲਾ ਪੰਗਾ ਪੈ ਗਿਆ, ਮੋਰ ਸਬਰ ਗੱਤੇ ਵਾਲਾ ਐ ਨੂੰ ਹੋ।
ਇਹ Kabaddi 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 kabaddi, ਵਾਹ ਵੇ ਗੱਭਰੂ ਹੈ। ਬਾਈ ਜਗਸੀਰ ਦੇ ਵੱਲੋਂ Sailbrah ਦੀ ਟੀਮ ਲਈ 500 ਦੇ ਮਾਣ ਆਏ ਆ। ਲੈ ਵੀ ਨੌਜਵਾਨਾਂ ਮਾਇਆ ਪ੍ਰਾਪਤ ਕਰ ਲਵੇ।
ਅਗਲੀ ਰੇਡ ਪਾਉਣ ਦੇ ਲਈ ਕਹਿੰਦੇ Bhola Chalani ਵਾਲਾ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਖੇਡ ਜੰਗ ਨੂੰ ਜਿੱਤਣਾ ਜਿਹਨੇ, ਚੱਲਦੀ ਜੁਗਤ ਦਲੇਰੀ, ਜਿਗਰੇ ਵਾਲੇ ਅੱਗੇ ਆਉਂਦੇ ਦੁਨੀਆ ਫਿਰੇ ਬਥੇਰੀ, ਖੋਟਾ ਸਿੱਕਾ ਕਹਿ ਕੇ ਨਾ ਔਕਾਤ ਚੈੱਕ ਹੁੰਦੀ, ਜਿਹੜਾ ਦਬ ਜਾਂਦਾ ਲੋਕ ਥੱਲੇ ਲਾਈ ਫਿਰਦੇ, ਸੁੱਖੀ ਲੋਪੋ ਜਿਹੜੇ ਆ ਦਿਲਾਂ 'ਚ ਡਰ ਹੈ ਨਹੀਂ, ਗੱਲ ਸ਼ੇਰਾਂ ਦੇ ਉਹ ਸੰਗਲੀਆਂ ਪਾਈ ਫਿਰਦੇ, ਗੱਲ ਜਿਗਰੇ ਦੀ ਆ। ਆਹ ਕਹਿੰਦੇ ਸ਼ੇਰਾਂ ਦੇ ਗਲਾਂ 'ਚ ਵੀ ਪਾਉਣ ਵਾਲੇ ਸੰਗਲੀਆਂ ਪਾ ਦਿੰਦੇ ਆ। ਆਹ ਨੰਬਰ ਰੇਡਰ ਦਾ। ਅਗਲੀ ਰੇਡ ਫਰੀਦਕੋਟੀਏ ਦੀ।
ਲਓ ਫਰੀਦਕੋਟੀਆ ਕਹਿੰਦੇ kabaddi ਪਾ ਰਿਹਾ ਗੁਰਪ੍ਰੀਤ, ਵੱਡਾ ਭਰਾ ਪੁੱਜਿਆ ਜੰਗੀਆਂ ਨੇ ਪਿੰਡ ਵਾਲਾ। ਅੱਜ ਦੀ ਤਰੀਕ ਦਾ ਕਹਿੰਦੇ ਟੌਪਰ ਜਾਫੀ ਹੈ, ਆਪ ਤਗੜਾ ਖੇਡ ਰਿਹਾ ਤੇ ਨਵੇਂ ਮੁੰਡਿਆਂ ਨੂੰ ਤਗੜੇ ਕਰ ਰਿਹਾ। ਵੱਡੀ ਕਲੱਬ ਵੀ ਹੈ ਉਧਰ। ਤਾਰੀ ਕਲਿਆਣਾ ਵਾਲਾ ਭਰਾ ਸਾਡਾ ਕਹਿੰਦੇ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਉਹਦੀ ਵੀ ਵਾਪਸੀ ਹੋਣੀ ਹੈ। Ugoke ਪਿੰਡ ਵਾਲਾ ਲੱਗ ਗਿਆ ਮੇਰੇ ਮਿੱਤਰੋ ਟੁੱਟ ਕੇ। ਆਓ ਨਹੀਂ ਰੀਸਾਂ ਉਧਰ ਮੰਦਰ ਦੇ ਜੱਫੇ ਦਾ 5-500 ਦਿੱਤਾ ਜਾਣਾ। ਸ਼ਹੀਦ ਭਗਤ ਸਿੰਘ ਜੀ ਸਪੋਰਟਸ ਕਲੱਬ ਗੌਂਟੀ ਕਰਨ ਦੇ ਵੱਲੋਂ ਵੱਡੇ ਪਿਆਰ ਹੋਣਗੇ। ਮੇਰੀ ਬੇਨਤੀ, ਅਗਲੇ ਮੈਚ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆਉਣ ਜਲਦੀ ਦੇ ਨਾਲ।
ਦੋਨੇ ਟੀਮਾਂ ਵੀਰ ਬਣ ਕੇ ਲੇਟ ਨਾ ਹੋਇਓ। ਬਹੁਤ ਬਹੁਤ ਧੰਨਵਾਦ ਆ। ਉਹ ਮੁੰਡਿਆਂ ਨੇ ਹੱਥ ਚੱਕਦਾ ਵੀ ਅਸੀਂ ਤੇ ਪਹਿਲਾਂ ਹੀ ਆ ਗਏ ਆ। ਲੈ ਵੀ ਜਿਉਂਦੇ ਰਹੋ ਕਾਲੋ ਕਾਲੋ, ਤੁਹਾਡਾ ਵੀ ਧੰਨਵਾਦ ਆ। ਅਰਸ਼ ਲੁਹਾਰੇ ਵਾਲਾ ਵੀ ਆ ਗਿਆ। ਆਹ ਪਈ ਹੋਈ ਰੇਡ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਪੱਟਾਂ ਤੇ ਪਾਈਆਂ ਥਾਪੀਆਂ।
ਇਧਰ ਸੁੱਖਾ ਦੇ ਮਨੀ ਕਹਿੰਦੇ ਸੇਲਬਰੇ ਦੀ Ugoke ਦੀ ਟੀਮ ਲਈ ਵੱਡੇ ਪਿਆਰ ਪੁੱਜਦੇ ਕਰਦੇ ਆ। ਓਏ ਮੰਦਰਾ ਪਿੰਡ ਲੱਗ ਗਿਆ ਯਾਰਾ, ਇਹ ਵੀ ਖੇਡਿਆ ਨੌਜਵਾਨ ਜੱਗੀ ਪ੍ਰਧਾਨ ਰਾਮੋਲੀ ਦੀ ਖੇਡ ਕਲੱਬ ਲਈ, ਮਾਲਵਾ kabaddi ਕਲੱਬ ਦੇ ਵੱਡੇ ਮਾਨ ਨੇ ਔਰ ਧੰਨਵਾਦ ਕਰਾਂਗੇ। ਅਗਲੇ ਮੈਚ ਲਈ ਕਾਲੋ ਕਿਤੇ ਪੱਖਰ ਵੱਡ ਤੇ ਨਾਲ ਦਿਆਲਪੁਰਾ ਤੇ ਬੇਨਤੀ ਆ ਜੰਡ ਵਾਲਾ, ਜੰਗੀ ਵਾਲਾ ਤੇ ਬੋੜਾ ਵਾਲਾ, ਇਹ ਮੈਚ ਖੇਡੇ ਜਾਣਗੇ। ਰੋਡਿਆਂ ਵਾਲਾ ਯਾਰਾ ਚੱਕ ਮਾਈਕ ਕਰਦੇ ਗੱਲ।
ਲਓ Sailbrah ਦਾ ਕਹਿੰਦੇ ਗੋਗੀ kabaddi ਪਾਉਣ ਦੇ ਲਈ ਵਾਧਾ ਹੋਇਆ। ਔਰ ਚਾਰ ਨੇ ਚਾਰੇ ਤਿਆਰ ਬਰ ਤਿਆਰ। ਲਓ Babbu Jhaneri ਵਾਲਾ ਕੋਸ਼ਿਸ਼ ਕਰਦਾ ਹੈ, ਪਰ Sailbrah ਦਾ ਕਹਿੰਦੇ ਬਾਟਾਂ ਵੜਦਾ ਤੁਰਿਆ ਆਉਂਦਾ। ਆਹ ਮੁੰਡਾ ਉੱਡ ਜੂ ਉੱਡ ਜੂ ਕਰਦਾ। ਅਗਲਾ ਨੰਬਰ ਇਸ ਨੌਜਵਾਨ ਨੇ ਆਪਣੀ ਟੀਮ ਲਈ ਜੋੜਿਆ। ਅਗਲੀ ਰੇਡ ਕਹਿੰਦੇ ਘਰਾਚੋ ਵਾਲਾ ਹੈ, ਕਹਿੰਦੇ ਕੁਲਜੀਤ ਦੀਆਂ ਗੱਲਾਂ ਕਦੇ ਕਰਨ ਵਰਗੇ, ਪਰ ਪਹਿਲੀ ਅੱਜ ਕਹਿੰਦੇ ਸੂਮੇ ਨੇ ਬੱਲੇ ਬੱਲੇ ਕਰਾਈ ਹੈ। ਅੱਜ ਕੱਲ ਆਹ ਮੁੰਡਾ ਨਿੱਕੇ ਜਿਹੇ ਕੱਦ ਦੇ ਵਿੱਚ ਕਹਿੰਦੇ ਸਿਰੇ ਦੇ ਜਾਫੀਆਂ ਦੇ ਸਿਰੇ ਦੀਆਂ ਕਬੱਡੀਆਂ ਪਾ ਜਾਂਦਾ। Fakkar Jhanda ਦਾ Soni ਤਿਆਰ ਹੈ, ਮਾਲੇ ਪਿੰਡ ਦਾ ਕਾਲਾ ਤਿਆਰ, ਤੇ ਨੰਬਰ ਕਹਿੰਦੇ ਰੇਡਰ ਦੇ ਹਿੱਸੇ 'ਚ ਆ ਜੜਿਆ। ਜਾਨਦਾਰ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਹੈ ਵੀਰ ਬਣ ਕੇ ਜੇ ਚੈੱਕਅਪ ਵੀ ਬਾਹਰਲੇ ਪਾਸੇ ਕਰ ਲਵੋ ਤੇ ਬਹੁਤ ਮਿਹਰਬਾਨੀ ਹੋਵੇਗੀ। ਗੁਰੂ ਸਰੀਆ ਸੁਖਵੀਰ ਆ ਗਿਆ ਤੇ ਵੀਰ ਬੂਟਾ ਗੱਲ ਕਰਦਾ ਹੋਇਆ।
ਲਓ ਗੁਰੂ ਸਰੀਆ ਕਹਿੰਦੇ ਲਾਗੇ ਸਰਾਵਾ ਪਿੰਡ ਹੈ ਗੱਭਰੂ ਦਾ। ਆਹ ਵੱਡੀ ਤਸਵੀਰ ਲੱਗੀ ਆ ਕਹਿੰਦੇ ਸੁਖਵੀਰ ਸਰਾਵਾ ਵਾਲੇ ਦੀ, ਵੱਡੀ ਫੋਟੋ ਲੱਗੀ ਆ ਜਲਾਲਪੁਰੀਏ ਪਾਲੇ ਭਲਵਾਨ ਦੀ। ਮੇਰੇ ਮਿੱਤਰੋ ਸਿਰੇ ਦਾ ਮੈਚ ਵਾਲੇ ਵੀ ਭੋਲਿਆ ਵੱਧ ਅੱਗੇ, ਉਧਰਲੇ ਬੰਨੇ ਪੱਖਰ ਵੱਟ ਵਾਲੇ ਆ ਗਏ ਆ ਗਰਾਊਂਡ ਦੇ ਵੱਲ। ਤੇ ਕਾਲੋ ਕਹਿੰਦੇ ਪਰਮ ਨੂੰ ਮੇਰੀ ਬੇਨਤੀ ਆ, ਭਰਾ ਛੋਟਾ ਸਾਡਾ ਜਲਦੀ ਲੈ ਪੁੱਜੇਗਾ ਆਪਣੀ ਟੀਮ ਨੂੰ। Fakkar Jhanda ਵਾਲਾ Soni ਤਿਆਰ ਹੈ, Mander ਸੇਲਬਰੇ ਦੀ ਧਰਤੀ ਦਾ ਮਾਲੇ ਵਾਲਾ ਕਾਲਾ। ਮੇਰੇ ਮਿੱਤਰੋ ਦੋ ਵੱਡੇ ਜਾਫੀ, ਇੱਕ ਦਾ ਜ਼ਿਲ੍ਹਾ ਮੋਗਾ, ਇੱਕ ਦਾ ਜ਼ਿਲ੍ਹਾ ਮਾਨਸਾ। ਆਹ Fakkar Jhanda ਗਏ ਤੇ ਮੁੰਡੇ ਨੇ ਕਹਿੰਦੇ ਪਿੰਡ ਵਿੱਚ ਐਨ ਬਹਿ ਜਾ ਬਹਿ ਜਾ ਕਰਵਾਦੀ ਜੱਫੇ ਲਾ ਕੇ। ਇਹ ਥੋੜਾ ਘਰ ਦਾ ਗਰੀਬ ਹੈ ਪਰ ਦਿਲ ਦਾ ਸੁਖਰਾਜ ਬਾਹਲਾ ਅਮੀਰ ਹੈ ਇਹ ਦਿਲ ਦਾ।
ਦਿਲ ਦਾ ਕਹਿੰਦੇ ਹੀਰਾ ਬੰਦਾ ਹੈ, ਦਿਲ ਦਾ ਹੀਰਾ ਯਾਰਾਂ ਦਾ ਯਾਰ ਹੈ। ਔਰ ਬਾਬੇ ਦੀ ਮਿਹਰ ਹੈ, ਹੁਣ ਤੇ ਆਉਣ ਵਾਲਾ ਸਮਾਂ ਗੱਲਾਂ ਬਾਤਾਂ ਟਿਕਾਣੇ ਲਾ ਕੇ ਛੱਡੂਗਾ ਮੁੰਡਾ। ਔਰ ਵਾਹਿਗੁਰੂ ਦੀ ਮਿਹਰ ਚਾਹੀਦੀ ਹੈ। ਤਾਂ ਗੋਗੀ Sailbrah ਪਿੰਡ ਵਾਲਾ kabaddi ਪਾਉਣ ਦੇ ਲਈ ਵਾਧਾ ਹੋਇਆ। ਚਾਰ ਨੇ ਚਾਰੇ ਤਿਆਰ ਬਰ ਤਿਆਰ। ਆਹ ਦੀਪਾ ਉੱਗੋ ਵਾਲਾ ਕਰ ਗਿਆ ਕਮਾਲ, ਲੱਗਾ ਪਿਆ ਜ਼ੋਰ ਹਰਜੀਤ ਪਾਸੇ। Kabaddi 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 kabaddi. ਆਹ ਦੋ ਖਿਡਾਰੀਆਂ ਦੇ ਦਰਮਿਆਨ ਇਹ ਦੀਪਾ ਆਵੇ ਹੈ।
ਆਓ ਉਧਰ 500 ਸੁੱਖਾਂ ਦੇ ਸਾਡਾ ਮਨੀ ਕਹਿੰਦੇ ਦੀਪੇ ਲਈ ਪੁੱਜਦੇ ਕਰਦੇ ਆ। ਆਓ ਦੀਪੇ ਨੇ ਕਰਾਤੀ। ਬਹਿ ਜਾ ਬਹਿ ਜਾ ਮੇਰੇ ਮਿੱਤਰੋ। ਓਏ ਮਾਲੇ ਵਾਲਿਆ ਪਾ ਦੇ ਤੰਦੂਰ ਚ ਕੋਲੇ, ਓਏ ਮਾਲੇ ਵਾਲਿਆ ਪਾ ਦੇ ਤੰਦੂਰ ਚ ਕੋਲੇ। ਆਹ ਕਰਾ ਦੇ ਬੱਲੇ ਬੱਲੇ, ਆਪਾਂ ਦਾ ਸਵਾਦ ਲੈਣਾ ਹੈ, ਜਿੱਤ ਜਿਹੜੀ ਮਰਜ਼ੀ ਜਾਵੇ। ਦੋਵੇਂ ਟੀਮਾਂ ਸਾਨੂੰ ਤਾਂ ਇੱਕੋ ਜਿਹੀਆਂ। ਆਹ ਮਾਲੇ ਵਾਲਾ ਮਾਲੇ ਵਾਲਾ ਮਾਲੇ ਵਾਲਾ ਮਾਲੇ ਵਾਲਾ ਕਾਲਾ ਬਾਲ ਦਾ ਹਿੱਕ ਤੇ ਦੀਵਾ। ਓਏ ਗੀਤਿਆਂ ਦਾ ਗੱਲ ਉਹ ਹੋ ਗਈ, ਆਹ ਮਰਦ ਨੂੰ ਤਾਨਾ, ਪੇਜ ਨੂੰ ਪਾਨਾ, ਲੱਕੜ ਨੂੰ ਫਾਨਾ ਭਰਾੜ ਕਰਕੇ ਰੱਖ ਦਿੰਦਾ। Shanty ਗਿਆ, Shanty ਗਿਆ, Shanty ਗਿਆ।
ਏ ਏ ਏ ਕਿਆ ਬਾਤ ਹੈ, ਕਿਆ ਬਾਤ ਹੈ। ਲੈ ਵੀ Kabaddi ਵਾਲਿਓ, ਕੀ ਹਾਲ ਚਾਲ ਹੈ?
ਮਾਲੇ ਵਾਲਿਆ,
ਮੈਚ ਵਧੀਆ ਲੱਗਦਾ? ਤਾੜੀਆਂ ਮਾਰਦੇ ਜ਼ੋਰਦਾਰ।
ਓਏ ਮਾਲੇ ਵਾਲਿਆ ਤਾਂ ਮਾਲੇ ਵਾਲਾ ਦਾ ਗੱਲ ਉਹ ਹੋ ਗਈ ਆ ਕਿ ਅਮਲੀ ਦੀ ਡੱਬੀ ਵਿੱਚੋਂ ਫੀਮ ਮੁੱਕ ਜੇ, ਫੌਜੀ ਦਾ ਬਿੰਨਿਆ ਨਿਸ਼ਾਨਾ ਉੱਤੇ ਜੇ, ਆ ਮਰ ਜਾਣ ਮਾਪੇ ਜੇ ਸ਼ਰੀਕ ਕੁੱਟ ਜੇ, ਪੈਂਦੀਆਂ ਜੀ ਯਾਰ ਕਦੇ ਪੂਰੇ ਪੱਖ ਨਾ ਸਾਹ ਰੱਬ ਦੀ ਬੰਦੇ ਦੇ ਪੱਲੇ
ਰਹਿੰਦਾ ਕੱਖ ਨਾ, ਆ ਬੰਦੇ ਦੇ ਪੱਲੇ ਰਹਿੰਦਾ ਕੱਖ ਨਾ। ਆ ਗੁਰੂ ਸਰੀਏ ਦੀ ਰੇਡ ਝਰੇੜੀ ਵਾਲਾ Babbu ਤੇ ਆ ਗੁਰੂ ਸਰੀਆ, ਦੋ ਖਿਡਾਰੀਆਂ ਦੇ ਦਰਮਿਆਨ। ਆ ਗੁਰੂ ਸਰੀਆ ਵੀ ਕਹਿੰਦੇ ਸਿਰੇ ਦੇ ਖਿਡਾਰੀਆਂ 'ਚ ਨਾਮ ਹੈ, ਜੱਫਾ ਟਾਵਾ ਲੈਂਦਾ, ਮੈਚ ਫਸਿਆ ਹੋਇਆ, ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ Jand Sahib ਦਾ, ਧੱਕ ਤੇ
ਤੱਕ ਤੇ ਪੈਣੀ ਐ। ਓਏ ਆ ਗਿਆ ਇੱਥੇ ਆਇਆਂ ਦਾ ਸਵਾਦ ਮਿੱਤਰੋ। ਇਹ ਗੱਲ ਹਰ ਦਰਸ਼ਕ ਨੇ ਦੇਵ ਕਹਿਣੀ ਤੇ ਕਹਿਣੀ ਐ ਮੇਰੇ ਮਿੱਤਰੋ। ਇਧਰਲੇ ਬੰਨੇ ਕਹਿੰਦੇ kabaddi ਫੇਰ ਭੋਲਾ ਪਾਉਣ ਲਈ ਵਾਧਾ ਹੋਇਆ। ਗੱਲ ਹਰਿਆਣੇ ਦੀ ਐ, ਗੱਲ ਪੰਜਾਬ ਦੀ ਐ, ਮੰਦਰਾ ਲਾਗੇ ਪਿੰਡ ਐ। ਏ ਇੱਕ ਪਾਸੇ Fakkar Jhanda ਵਾਲਾ, ਪਰੇ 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 ਪਰੇ, ਆਓ ਸਾਨ ਭੜਪੇ, ਹਾਨ ਪਰਵਾਨ, ਹਾਨ ਪਰਵਾਨ, ਲਾਗੀ ਜਾਨ।
ਏ
ਏ ਘੜੀ ਦੀਆਂ ਸੂਈਆਂ ਟਿਕ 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 ਆ।
ਏ ਏ ਕਿਆ ਬਾਤ ਹੈ। ਲੈ ਵੀ ਦਰਸ਼ਕ ਵੀਰੋ, ਮੈਚ ਕਿੱਦਾਂ ਲੱਗਦਾ ਮਾੜਾ ਜਿਹਾ ਦੱਸਿਓ। ਨਜ਼ਾਰੇ ਬੱਧੇ ਪਏ ਐ, ਨਜ਼ਾਰੇ ਬੱਧੇ ਪਏ ਐ। ਜਿੰਨੇ ਕ ਮੈਚ ਨੇ ਸਾਰੇ ਮੈਚ ਸਿਰੇ ਦੇ ਖੇਡੇ ਜਾਣੇ ਆ। ਲੈ ਵੀ ਦੇਵ ਤਿਆਰ ਹੋਇਆ, ਲੋਕ ਖੁਸ਼ ਹੋ ਗਏ, ਸਿਰੇ ਦਾ ਮੇਲਾ ਚੱਲਦਾ ਹੈ।
ਇਧਰ Fakkar Jhanda ਵਾਲੇ Soni ਦੇ ਲਈ 500 ਰੁਪਈਆ ਸਾਡਾ ਭਰਾ ਕਹਿੰਦੇ ਬਲਤੇਜ ਬਰਾੜ ਪੁੱਜਾ ਸੁਖਾਨੰਦ ਵਾਲਾ। ਓਏ ਬਾਰਸਲੋਨਾ ਤੋਂ ਹੂਟਰਾਂ ਦੀ ਆਵਾਜ਼ ਵਧਾ ਦਿਓ ਭਰਾ ਬਣ ਕੇ, ਮੇਰੀ ਬੇਨਤੀ ਹੈ ਸ਼ਰਮਾ, ਹੂਟਰ ਵਾਲੇ ਮਾਈਕ ਦੀ ਥੋੜੀ ਜਿਹੀ ਆਵਾਜ਼ ਵਧਾ ਦੇ, ਇਹਦਾ ਖੜਕਾ ਘੱਟ ਸੁਣਦਾ। ਬਹੁਤ ਬਹੁਤ ਧੰਨਵਾਦ ਆ, ਹੂਟਰ ਦੀ ਥੋੜੀ ਜਿਹੀ ਆਵਾਜ਼ ਵਧਾ ਦਿਓ, ਇਹ ਸਮੇਂ ਸਿਰ ਵੱਜਣਾ ਚਾਹੀਦਾ, ਜੇ ਨਾ ਵੱਜਿਆ ਤੇ ਪੰਗਾ ਖੜਾ ਹੋ ਜਾਊਗਾ। ਆਹ ਬੱਲੇ ਬੱਲੇ, ਆਹ ਬੱਲੇ ਬੱਲੇ, ਆਹ ਬੱਲੇ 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 ਬੱਲੇ।
ਏ ਇੱਥੇ
ਇੱਕ ਪਾਸੇ ਝਨੇੜੀ ਵਾਲਾ, ਇੱਕ ਪਾਸੇ ਗੁਰੂ ਸਰੀਆ।
ਇੱਥੇ ਸਿਰਾ, ਕਿਆ ਬਾਤ ਹੈ।
ਏ
ਉਹ ਬਠਿੰਡੇ ਵਾਲਿਓ, ਮੈਚ ਕਿਵੇਂ ਲੱਗਦਾ ਦੱਸਿਓ ਮਾੜਾ ਜਿਹਾ।
ਸਿਰੇ ਦੀ kabaddi.
ਸੁੱਖਾ ਤੇ ਮਨੀ 1000 Babbu Jhaneri ਲਈ ਹੈ। ਬਹੁਤ ਧੰਨਵਾਦ। ਇੱਥੋਂ ਯਾਰ ਬਹਿ ਜਾਓ ਭਰਾ ਬਣ ਕੇ ਯਾਰ, ਬਹਿ ਜਾਓ ਯਾਰ ਵੀਰ ਬਣ ਕੇ, ਇੱਥੇ ਨਾ ਇਦਾਂ ਕਰੋ, ਬਹਿ ਜਾਓ।
ਜਾਂ ਤਾਂ ਤੁਸੀਂ ਬਹਿ ਜਾਓ ਜਾਂ ਫਿਰ ਮੋਟਿਆ ਤੂੰ ਉੱਠ ਖੜ, ਇੱਕ ਕੋਈ ਤੇ ਕਰਨਾ ਹੀ ਪੈਣਾ। ਆਹ ਸਾਹਮਣੇ ਕਹਿੰਦੇ ਸ਼ਾਂਤੀ ਨੇ kabaddi ਪਾਈ ਹੈ, ਵੱਜਦੀਆਂ ਹੋਈਆਂ ਪੱਟਾਂ ਤੇ ਥਾਪੀਆਂ। ਲੈ ਵੀ Fakkar Jhanda ਵਾਲਿਆ, ਆ ਪਾਣੀ ਸਿਰ ਤੋਂ ਲੱਗਦਾ ਜਾਂਦਾ। ਹੋ ਗੱਭਰੂਆ ਨੇੜੇ ਕਾਲਿਆ ਮਾਲੇ ਵਾਲਿਆ। ਆਹ ਦੋ ਖਿਡਾਰੀਆਂ ਦੇ ਦਰਮਿਆਨ, ਆਹ ਦੋ ਖਿਡਾਰੀਆਂ ਦੇ ਦਰਮਿਆਨ ਇੱਥੇ ਰੱਖ ਖੇਡ kabaddi ਦਾ ਸਵਾਦ।
ਮੋੜ ਲਿਆ ਢੇਰੀਆਂ ਤੋਂ, ਮੋੜ ਲਿਆ ਢੇਰੀਆਂ ਤੋਂ, ਮੋੜ ਲਿਆ ਢੇਰੀਆਂ ਤੋਂ।
ਇਹ ਕਿਆ ਬਾਤ।
ਮੈਨੂੰ ਲੱਗਦਾ ਨੰਬਰ ਤਾਂ ਲੈ ਗਿਆ, ਪਰ ਕਲੱਚ ਬੁਲਟਾਂ ਦੀਆਂ ਲਾਟਾਂ ਵੱਜਦੀਆਂ ਵੇਖੋ ਯਾਰ, ਸਵਾਦ ਹੀ ਵੱਖਰਾ, ਨਜ਼ਾਰਾ ਐ ਹੋਣਾ ਚਾਹੀਦਾ। ਆਓ ਜਦੋਂ ਬੰਦੇ 'ਚ ਬੰਦਾ ਵੱਜਦਾ। ਉਹ ਗੋਗੀ ਸੇਲ ਵਾਲਾ ਪਿੰਡ ਨੇੜੇ ਆ, ਉਧਰੋਂ Ugoke ਵਾਲਾ ਕਹਿੰਦੇ ਦੀਪਾ ਤਿਆਰ ਹੈ, ਗਿੰਦੀ ਤਿਆਰ ਹੈ, ਨਾਲ ਝਨੇੜੀ ਵਾਲਾ ਮੇਰੇ ਮਿੱਤਰੋ। ਉਹ ਸਾਹਮਣੇ ਮੁਕਾਬਲਾ ਸਿਰੇ ਦਾ। ਆਓ Ugoke ਪਿੰਡ ਵਾਲਾ ਕਹਿੰਦੇ ਕਰਾਉਂਦਾ ਧੰਨ ਧੰਨ। ਓਏ ਬੱਲੇ ਬੱਲੇ ਬੱਲੇ, ਓਏ ਬੱਲੇ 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 ਬੱਲੇ, ਓਏ ਬੱਲੇ ਬੱਲੇ ਬੱਲੇ।
ਏ ਏ ਏ
ਆ
ਇੱਥੇ ਰੱਖ, ਸਿਰੇ ਦਾ ਮੁਕਾਬਲਾ ਚੱਲਦਾ ਹੈ। ਆਹ ਮੈਚ ਨੇ ਦੁੱਖ ਹੀ ਤੋੜਤੇ ਐ ਯਾਰ। ਜੇ ਐਸ ਕੇ ਵੇਲੇ ਮੈਚ ਹੋਣ, ਹੁਣ ਜੇ ਆਹੀ ਮੈਚ 11 ਵਜੇ ਹੁੰਦਾ, ਧੁੰਦ ਪਈ ਹੁੰਦੀ ਤੇ ਅਸੀਂ ਕਹਿਣਾ ਸੀ ਤਾੜੀਆਂ ਮਾਰ ਦਿਓ ਤੇ ਲੋਕ ਘਰੋਂ ਘਰੀ ਰਜਾਈਆਂ 'ਚ ਪਏ ਹੋਣੇ ਸੀਗੇ। ਫਿਰ ਗੱਲ ਕਿੱਥੇ ਬਣਦੀ ਹੈ?
ਆ ਰੇਡ ਭੋਲੇ ਦੀ ਪੈ ਰਹੀ ਹੈ, ਜ਼ੋਰ ਵੀ ਲੱਗਾ ਬਲਤੇਜ, ਇੱਕ ਦੂਜੇ ਦਾ ਹਾਲ ਵੀ ਪੁੱਛਿਆ, ਭਾਈ ਕਿਵੇਂ ਆ, ਠੀਕ ਹੈ।
ਰੇਡ ਭੋਲੇ ਦੀ ਪੈ ਰਹੀ ਹੈ।
ਆਓ ਸਾਹਮਣੇ ਪਿਆਰ ਵੀ ਜ਼ਰੂਰੀ ਹੈ। ਫਰੰਦੀਪੁਰੀਆ Gopi ਕਹਿੰਦਾ ਨਾ ਦੇਵ, ਜਦੋਂ kabaddi ਖੇਡ ਰਹੀ ਹੋਵੇ ਜਾਂ ਜੰਗ ਦੇ ਮੈਦਾਨ ਵਿੱਚ ਜਾਣਾ ਹੋਵੇ, ਖੂਨ 'ਚ ਗਰਮੀ ਜ਼ਰੂਰੀ ਆ। ਆਹ ਭੋਲੇ ਦੀ kabaddi ਤੇ ਕਹਿੰਦੇ Fakkar Jhanda ਵਾਲਾ ਮੇਰੇ ਮਿੱਤਰੋ, Fakkar Jhanda ਇੱਧਰ ਆਓ, ਨਹੀਂ ਰੀਸਾਂ, ਆਓ ਨਹੀਂ ਰੀਸਾਂ, ਆਓ ਨਹੀਂ ਰੀਸਾਂ। ਹੁਣ ਲੱਗਦਾ ਰੇਡਰ ਐ ਲੰਮੇ ਪੈ ਪੈ ਕੇ ਆਉਣਗੇ ਹੁਣ ਜਿੱਦਾਂ ਦਾ ਮੈਚ।
ਕਿਆ ਬਾਤ ਹੈ,
ਓਏ ਕਿਹਨੂੰ ਕਿਹਨੂੰ ਸਵਾਦ ਆ ਰਿਹਾ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਗੱਲ ਸਹੀ ਹੈ। ਮੈਚ ਕਹਿੰਦੇ ਸਿਰੇ ਦਾ ਚੱਲਦਾ, ਮੈਚ ਕਹਿੰਦੇ ਸਿਰੇ ਦਾ ਚੱਲਦਾ। ਇਧਰ ਜੰਗੀਆਣੇ ਵਾਲੇ ਨੇ ਥਾਪੀ ਦੇਤੀ ਹੈ ਗੋਗੀ ਨੂੰ ਵੀ, ਗੋਗੀ ਤਗੜਾ ਹੋ ਕੇ ਪਾਵੇ। ਉਹ ਵੀਰ ਨੇ ਲੋਈਆਂ ਘੁਮਾ ਦੀਆਂ, ਨਜ਼ਾਰੇ ਬੱਧੇ ਪਏ ਐ, ਸਿਰਾ ਹੋਣ ਵਾਲੀ ਗੱਲ ਹੋ ਗਈ ਐ। ਆਓ ਸਾਹਮਣੇ kabaddi ਪਾਉਣ ਦੇ ਲਈ ਗੋਗੀ ਸ਼ੇਰ ਵਾਲਾ, ਥੋੜਾ ਥੋੜਾ ਪਾਸੇ ਹੋ ਜਾਓ, ਐ ਵੀ ਮੋਢਾ ਥੋੜਾ ਥੋੜਾ ਪਿੱਛੇ ਹੋ ਜਾਓ ਭਰਾ ਬਣ ਕੇ। ਐ ਵੀ ਨੌਜਵਾਨਾਂ ਜੱਫੇ ਲਾਉਣੇ ਪੈਣੇ ਐ, ਕਾਲਿਆ ਗੋਲਿਆ ਆ ਗੱਲ ਬਣਾਉਣੀ ਪੈਣੀ ਐ। ਆ ਵੀ ਗਿੰਦੀ, ਆ ਗਿੰਦੀ ਕੁਝ ਨਾ ਕੁਝ ਕਰਨਾ ਪੈਣਾ। ਆ Babbu ਤੇ ਮੁੰਡਾ ਸੇਲ ਬਰਾਲਾ ਕਹਿੰਦੇ ਹੱਥਾਂ ਚੋਂ ਨਿਕਲ ਗਿਆ। ਆਹ ਮੈਚ ਤੇ ਅੱਜ ਦੇ ਦਿਨ ਦਾ ਵਨ ਆਫ the best ਮੁਕਾਬਲਾ ਬਣ ਗਿਆ। ਹੋ ਸਕਦਾ ਵੀ 365 ਵਾਲੇ ਇਹਨੂੰ ਕੱਟ ਕੇ ਵੱਖਰੇ ਤੌਰ ਤੇ ਅਪਲੋਡ ਕਰਨ ਵੀ ਆਹ ਮੈਚ ਲੱਗਿਆ ਸੀਗਾ, ਆਹ ਦੁਨੀਆ ਨੇ ਆਨੰਦ ਮਾਣਿਆ ਇਸ ਮੈਚ ਦਾ। ਅਗਲੀ ਰੇਡ ਘਰਾਚੋਂ ਵਾਲਾ ਫੇਰ ਆ ਗਿਆ, ਅਗਲੀ ਰੇਡ Shanty ਫੇਰ ਆ ਗਿਆ।
ਕਰਾਚੋ ਵਾਲਾ ਕਹਿੰਦੇ Shanty ਫੇਰ ਆ ਗਿਆ। ਉਧਰ ਕਹਿੰਦੇ ਤਾਰੀ ਕਲਿਆਣ ਵਾਲਾ ਭਰਾ ਸਾਡਾ ਵੱਡੀ ਵਾਪਸੀ ਕਰੇਗਾ। ਕਿਤੇ ਗੱਲ ਕਪਤਾਨ ਦੀ ਚੱਲਦੀ ਹੈ, ਗੱਲ ਕਰਨ ਹੋਰਾਂ ਦੀ ਚੱਲਦੀ ਹੈ। ਆਓ ਸਾਹਮਣੇ ਕਹਿੰਦੇ ਕੌਣ ਆ, ਇਸੇ ਕੰਮ ਨੂੰ ਸੱਦਿਆ।
ਚੱਕ ਚੱਕ
ਲੱਗਦਾ ਲੱਗਦਾ ਡੂਮਣੇ ਨੂੰ ਡਲਾ ਵੱਜ ਗਿਆ ਮੇਰੇ ਮਿੱਤਰੋ, ਓਏ ਡੂਮਣੇ ਨੂੰ ਡਲਾ ਵੱਜ ਗਿਆ।
ਇੱਥੇ ਰੱਖ। ਲੈ ਵੀ ਬਠਿੰਡੇ ਵਾਲਿਓ, ਮਨ ਖੁਸ਼ ਹੋਇਆ ਕਿ ਨਹੀਂ, ਦੱਸਿਓ ਮਾੜਾ ਜਿਹਾ।
ਲੈ ਯਾਰ, ਮੈਂ ਆਉਂਦਿਆਂ ਕਿਹਾ ਸੀ ਬਲਤੇਜ, ਆਹ ਥਾਪੀਆਂ ਵੀ ਵੱਜਣਗੀਆਂ, ਥਾਪੇ ਵੀ ਵੱਜਣਗੇ, ਆਹ ਤਾੜੀਆਂ ਵੀ ਵੱਜਣਗੀਆਂ, ਤਾਰੇ ਵੀ ਵੱਜਣਗੇ। ਆਓ ਮੇਰੇ ਮਿੱਤਰੋ, ਇਦਾਂ ਦਾ ਮੈਚ ਹੈ।
ਲੈ ਵੀ ਵੀਰਿਆ, ਆਹ ਜੱਫੇ ਤੋਂ ਖੁਸ਼ ਹੋ ਗਏ ਸ਼ਹੀਦ ਭਗਤ ਸਿੰਘ ਕਲੱਬ ਵਾਲੇ ਭਰਾਵਾਂ ਦੇ ਵੱਲੋਂ 500 ਦਾ ਮਾਣ ਕਾਲੇ ਮਾਲੇ ਦੇ ਲਈ ਆ ਗਿਆ। ਆਓ ਸਾਹਮਣੇ kabaddi ਪਾਉਣ ਲਈ ਗੁਰੂ ਸਰੀਆ ਫੇਰ ਵਾਧਾ ਹੋਇਆ, ਫਰੀਦਕੋਟੀਆ ਫੇਰ ਵਾਧਾ ਹੋਇਆ। ਮੈਚ ਕਹਿੰਦੇ ਫਸਿਆ ਪਿਆ, ਮੈਚ ਕਹਿੰਦੇ ਬੜਾ ਤਗੜਾ, ਮੈਚ ਕਹਿੰਦੇ ਆਖਣਾ ਉਹ ਤੱਤਾ, ਕਾਲਾ ਮੂਹਰੇ ਹੋ ਗਿਆ। ਆਓ ਦੋ ਖਿਡਾਰੀਆਂ ਦੇ ਦਰਮਿਆਨ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਅੱਜ ਤੇ ਯਾਰ ਸਿਰਾ ਹੋ ਗਿਆ, ਅੱਜ ਤੇ ਸਿਰਾ ਹੋ ਗਿਆ।
ਮੈਚ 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 ਕਹਿੰਦੇ ਦੇਵ ਅੱਧੇ ਅੱਧੇ ਨੰਬਰ ਵਾਲਾ ਕੰਮ ਹੋਣਾ, ਅੱਧਾ ਨੰਬਰ ਬਲਤੇਜ ਕੂਣੀ ਦੇ ਫੋੜੇ ਵਰਗਾ ਹੁੰਦਾ।
ਵਾਕਈ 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 ਵਾਕਈ
ਬਹੁਤ ਦੁੱਖ ਦਿੰਦਾ, ਬਹੁਤ ਦੁੱਖ ਦਿੰਦਾ।
ਬਾਬਾ ਵੀ ਕਹਿੰਦਾ ਅੱਧੇ ਦਾ ਫਰਕ ਹੀ ਹੈ, ਅੱਧੇ ਦਾ ਫਰਕ ਹੀ ਹੈ। ਪਰ ਹੁਣ ਰੇਡਰਾਂ ਨੂੰ ਪੁੱਛੋ, ਰੇਡਰਾਂ ਨੂੰ ਪੁੱਛੋ, ਆਹ ਰੇਡਰਾਂ ਨੂੰ ਪੁੱਛੋ ਵੀ ਕੀ ਖਿਆਲ ਹੈ, ਇਹਦਾ ਕੀ ਹਾਲ ਚਾਲ ਹੈ। ਰੇਡਰਾਂ ਨੂੰ ਪੁੱਛੋ ਵੀ ਕਿਹਨੇ ਪਾਉਣੀ ਹੈ।
ਆ ਜਾ ਭੋਲਿਆ, ਆ ਜਾ ਭੋਲਿਆ, ਆ ਜਾ ਭੋਲਿਆ, ਆ ਜਾ ਭੋਲਿਆ।
ਭੋਲਿਆ ਆ ਜਾ ਭੋਲਿਆ। ਲੈ ਵੀ ਬਠਿੰਡੇ ਵਾਲੇ ਕਿਵੇਂ ਲੱਗਦਾ ਮੈਚ?
ਆਓ ਨਜ਼ਾਰੇ ਵੱਖਰੇ ਆ, ਲੋਈਆਂ ਸਾਫੇ ਘੁੰਮਦੇ ਆ, ਦੁਨੀਆ ਝੂਮਦੀ ਆ ਮੇਰੇ ਮਿੱਤਰੋ। ਆਹ ਕਹਿੰਦੇ ਸਾਹਮਣੇ ਗੁਰੂ ਘਰ ਹੈ, ਮੀਰੀ ਪੀਰੀ ਦੇ ਮਾਲਕ ਚਰਨ ਛੋਹ ਪ੍ਰਾਪਤ ਧਰਤੀ ਆ, ਗੁਰਦੁਆਰਾ Jand Sahib. ਵੱਡਾ ਮੇਲਾ ਚੱਲਦਾ ਗੁੰਮਟੀ ਕਲਾਂ ਜਲਾਲ।
ਪਾਉਣੀਆਂ ਪੈਣੀਆਂ, ਪਾਉਣੀਆਂ ਪੈਣੀਆਂ, ਪਾਉਣੀਆਂ ਪੈਣੀਆਂ।
ਗੱਲ ਪਾਉਣੀਆਂ ਪੈਣੀਆਂ ਛਾਂਟੀ ਜਿਗਰੇ ਨਾ। ਆ ਡਰਦੀ ਆ ਦੁਨੀਆ, ਡਰਾਉਣ ਵਾਲਾ ਚਾਹੀਦਾ, ਹਰਦੀ ਆ ਦੁਨੀਆ, ਹਰਾਉਣ ਵਾਲਾ ਚਾਹੀਦਾ। ਚਾਰ ਨੇ ਇਹਨਾਂ ਰੇਡਾਂ ਦੇ ਜਿੱਤ ਹਾਰ ਹੈ, ਇਹਨਾਂ ਰੇਡਾਂ ਦੇ ਜਿੱਤ ਹਾਰ ਹੈ, ਇਹਨਾਂ ਕਬੱਡੀਆਂ ਦੇ ਜਿੱਤ ਹਾਰ ਹੈ।
ਚੱਕ ਕਾਲਾ ਏ ਪਰਲੇ ਪਾਸੇ, ਏ ਪਰਲੇ ਪਾਸੇ, ਏ ਪਰਲੇ ਪਾਸੇ, ਏ ਪਰਲੇ ਪਾਸੇ, ਏ ਇੱਥੇ ਰੱਖ, ਇੱਥੇ ਰੱਖ।
ਆਹ ਰੇਡ ਤੇ ਜਿੱਤ ਹਾਰ, ਆਹ ਰੇਡ ਤੇ ਜਿੱਤ ਹਾਰ, ਆਹ ਰੇਡ ਤੇ ਜਿੱਤ ਹਾਰ, ਹਾਰ ਜਿੱਤ, ਹਾਰ ਜਿੱਤ ਹਾਰ।
ਸਿਰਾ ਓਏ ਮਾਲੇ ਵਾਲਿਆ, ਸਿਰਾ ਓਏ ਮਾਲੇ ਵਾਲਿਆ, ਸਿਰਾ ਓਏ ਮਾਲੇ ਵਾਲਿਆ। ਪਰ ਹਰੇ ਮੈਚ ਨਹੀਂ ਮੁੱਕਿਆ।
ਹਜੇ ਮੈਚ ਨਹੀਂ ਮੁੱਕਿਆ। ਮੈਂ ਕਿਹਾ ਵੀ
ਸ਼ਹੀਦ ਭਗਤ ਸਿੰਘ ਕਲੱਬ ਦੇ ਵੱਲੋਂ ਆਹ ਜੱਫੇ ਤੋਂ ਖੁਸ਼ ਹੋ ਗਏ 500। ਹਰੇ ਮੈਚ ਨਹੀਂ ਮੁੱਕਿਆ, ਹਰੇ ਮੈਚ ਨਹੀਂ ਮੁੱਕਿਆ। ਲੈ ਵੀ ਬਠਿੰਡੇ ਵਾਲਿਓ, ਮੈਚ ਕਿਵੇਂ ਲੱਗਾ ਦੱਸਿਓ ਮਾੜਾ ਜਿਹਾ।
ਆਓ ਭਰਾ ਭਰਾ ਬਣ ਕੇ ਕੰਧ ਤੇ ਖੜ ਕੇ ਲੋਨੀਆਂ ਕਮਾਉਂਦੇ ਆ, ਬਹਿ ਕੇ ਕਮਾ ਲਓ, ਡਿੱਗ ਨਾ ਪਿਓ। ਓਏ ਲੋਨੀਆਂ ਬਹਿ ਕੇ ਕਮਾ ਲਓ, ਕੰਧ ਬਹੁਤ ਵੱਡੀ ਆ, ਭਰਾ ਬਣ ਕੇ ਜਿਉਂਦੇ ਰਹੋ। ਇਹ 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 ਇਹ
ਜਿੱਤਾਂ ਹਾਰਾਂ, ਜਿੱਤਾਂ ਹਾਰਾਂ, ਜਿੱਤਾਂ ਹਾਰਾਂ ਨੇ ਨੰਬਰ, ਜਿੱਤਾਂ ਹਾਰਾਂ ਨੇ। ਏ ਜੱਕ
ਹਲੇ ਨਹੀਂ ਮੁੱਕਿਆ ਕਿ ਮੁੱਕ ਗਿਆ?
ਦੇਖਿਓ, ਇੱਕ ਟੀਮ ਨੇ ਇੱਕ ਨੰਬਰ ਲੈਣਾ ਸੀ ਤੇ ਇੱਕ ਨੇ ਚਾਰ ਲੈਣੇ ਸੀਗੇ। ਚਾਰਾਂ ਵਾਲੇ ਲੈ ਗਿਆ ਤੇ ਇੱਕ ਵਾਲਾ ਕੰਮ ਵੀਰ ਗਿਆ।
ਬਾਬਾ ਨੰਬਰ ਦੱਸ।
ਭਾਈ ਜੀ ਨੰਬਰ ਸੁਣਿਓ, Ugoke ਦੇ ਨੰਬਰ ਨੇ 11.5 ਤੇ Sailbrah ਵਾਲੇ ਮੁੰਡਿਆਂ ਦੇ ਨੰਬਰ 13। ਇੱਕ ਵਾਰੀ ਤਾੜੀਆਂ ਮਾਰਿਓ, Sailbrah ਵਾਲੇ ਮੁੰਡੇ ਬਾਜੀ ਮਾਰ ਗਏ।
ਆ ਲੈ ਵੀ ਕਾਲਿਆ, ਓਏ ਮਾਲੇ ਵਾਲਿਆ ਲੇਟਾ ਕੱਢ ਗਿਆ। ਕਾਲੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰਿਓ। ਲੈ ਵੀ ਕਾਲਿਆ, ਵਾਕਈ ਹੋਇਆ ਦਾ ਝੋਟਿਆ ਥੋੜਾ ਲੇਟ ਹੀ ਹੈ, ਪਰ ਲੇਟਾ ਕੱਢ ਗਿਆ, ਲੇਟਾ ਕੱਢ ਗਿਆ।